ਅੰਮ੍ਰਿਤਸਰ ਸ਼ਹਿਰ ਦੇ ਟੰਡਨ ਨਗਰ ਇਲਾਕੇ ਵਿੱਚ ਹੋਈ ਭਾਰੀ ਬਰਸਾਤ ਦੇ ਬਾਅਦ ਕਈ ਬੰਦ ਪਈਆਂ ਦੁਕਾਨਾਂ ਦੀਆਂ ਕੰਧਾਂ ਡਿੱਗ ਗਈਆਂ। ਇਸ ਹਾਦਸੇ ਵਿੱਚ ਇੱਕ ਕਾਰ ਨੂੰ ਵੀ ਨੁਕਸਾਨ ਹੋਇਆ। ਇਲਾਕਾ ਵਾਸੀਆਂ ਅਨੁਸਾਰ ਇਲਾਕੇ ਦੀ ਸੀਵਰੇਜ ਵਿਵਸਥਾ ਖਰਾਬ ਹੋਣ ਕਾਰਨ ਬਰਸਾਤ ਦਾ ਪਾਣੀ ਕੰਧਾਂ ਵਿੱਚ ਰਿਸਦਾ ਰਿਹਾ, ਜਿਸ ਨਾਲ ਕੰਧਾਂ ਕਮਜ਼ੋਰ ਹੋ ਗਈਆਂ। ਮੌਕੇ ਤੇ ਰਹਿਣ ਵਾਲੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਲਾਕੇ ਦੀ ਸੀਵਰੇਜ ਵਿਵਸਥਾ ਠੀਕ ਕੀਤੀ ਜਾਵੇ ਅਤੇ ਖਤਰਨਾਕ ਢਾਂਚਿਆਂ ਦੀ ਜਾਂਚ ਕਰਕੇ ਉਹਨਾਂ ਨੂੰ ਢਾਹ ਦਿੱਤਾ ਜਾਵੇ।
ਇਹ ਸਾਡਾ ਮੇਨ ਬਾਜ਼ਾਰ ਟੰਡਨ ਨਗਰ ਹੈ ਜੀ, ਨਜ਼ਦੀਕ ਗੁਰਦੁਆਰਾ ਤੇ ਮੇਨ ਬਾਜ਼ਾਰ ਹੈ। ਇਹ ਲੋਕਾਂ ਦੀ ਰਾਹਗੀਰੀ ਬਹੁਤ ਜ਼ਿਆਦਾ ਤੇ ਇਹ ਦੁਕਾਨਾਂ ਕਾਫੀ ਦਿਨ ਤੋਂ ਬੰਦ ਸਨ ਔਰ ਬੰਦ ਹੋਣ ਦੀ ਵਜ੍ਹਾ ਕਰਕੇ, ਬਰਸਾਤ ਦੀ ਮੌਸਮ ਦੀ ਵਜ੍ਹਾ ਕਰਕੇ ਇਹ ਡੈਮੇਜ ਹੋ ਕੇ ਗਿਰ ਗਈ ਹੈ। ਇਹਦਾ ਨੁਕਸਾਨ ਜਿਹੜਾ ਆ, ਉਹ ਬਿਜਲੀ ਬੋਰਡ ਦੀ ਲਾਈਨਾਂ ਵੀ ਇੱਥੇ ਵਿਛਦੀਆਂ ਪਈਆਂ, ਕਿਸੇ ਦਾ ਕੋਈ ਲਾਈਫ ਦੀ ਨੁਕਸਾਨ ਹੋ ਸਕਦਾ। ਤੇ ਉਸ ਤੋਂ ਇਲਾਵਾ ਇਹ ਜਿਹੜਾ ਬਾਜ਼ਾਰ ਦਾ ਉਹਦਾ ਨਾਂ ਕੀ, ਪੁਲਿਸ ਨੂੰ ਵੀ FIR ਨੂੰ ਨੋਟ ਕੇ ਕਰਵਾਉਣੀ ਚਾਹੀਦੀ ਹੈ, ਉਹ ਵੀ ਇਹ ਕਰਵਾਉਣਗੇ ਔਰ ਲਾਈਫ ਦਾ ਕਿਸੇ ਦਾ ਨੁਕਸਾਨ ਨਾ ਹੋ ਜਾਏ।
ਇਹ ਜਦੋਂ ਬਰਸਾਤ ਆਈ ਆ ਤੇ ਬਰਸਾਤ ਤੋਂ ਬਾਅਦ ਇੱਕਦਮ ਡਿੱਗ ਪਈ ਆ। ਬਚਾਅ ਰਿਹਾ, ਇੱਕ ਕਾਰ ਦਾ ਜ਼ਰੂਰ ਨੁਕਸਾਨ ਹੋਇਆ। ਹੋ ਸਕਦਾ ਜੀ, ਬੱਚੇ ਕਾਫੀ ਲਾਂਘਾ ਤੇ ਹੈਗਾ।
ਕੋਨੇ ਦੁਕਾਨ ਲੱਗੀ ਹੈ। ਇਹ ਬਰਸਾਤ ਨਾਲ ਭਾਈ ਬਿਲਡਿੰਗ ਡਿੱਗ ਪਈ ਸਾਰੀ ਜੀ। ਬਚਾਅ ਹੋ ਗਿਆ ਵੈਸੇ, ਇੱਕ ਗੱਡੀ ਫ੍ਰੈਕਚਰ ਹੋ ਗਈ ਹੈ, ਨਵਾਂ ਗੱਡੀ। ਅਪੀਲ ਕਰਨੇ ਕਿ ਸਾਨੂੰ ਪਰਮਿਸ਼ਨ ਦਿੱਤੀ ਕਿ ਆਪਾਂ ਦੁਕਾਨਾਂ ਢਾਹ ਲਈਏ ਕਿ ਜਾਨੀ ਮਾਲੀ ਨੁਕਸਾਨ ਨਾ ਹੋਵੇ ਕਿਸੇ ਨੂੰ। ਹੋ ਸਕਦਾ ਉਹ ਗੱਡੀ ਨੁਕਸਾਨ ਹੋ ਗਈ, ਨਵਾਂ ਟੁੱਟ ਗਿਆ ਸ਼ੀਸ਼ੇ, ਗੱਡੀ ਫ੍ਰੈਕਚਰ ਹੋ ਗਈ ਹੈ।
Fastway ਦਾ ਫਿਲਮੀ ਚੈਨਲ।